ਕਿ ਭਰਾ ਦਾ ਵੱਧ ਤੋਂ ਵੱਧ ਸਾਥ ਦਿਓ। ਇਹ ਖੜਨ ਵਾਲਿਆਂ ਦੇ ਵਿੱਚ ਹੈ। ਅੱਜ ਤੁਸੀਂ ਕਮੈਂਟ ਥੋੜੇ ਗਲਤ ਕਰ ਰਹੇ ਹੋ, ਮੈਂ ਦੇਖਿਆ ਵੀ ਬਾਈ ਸਟੰਟਮੈਨ ਆ, ਫਿਰਦਾ ਤੁਰਦਾ, ਠੀਕ ਹੈ ਨਾ, ਵੀ ਆਪਣਾ ਕਮਾ ਕੇ ਵੀ ਖਾ ਸਕਦਾ, ਪਰ ਜਦੋਂ ਬਾਈ ਨੂੰ ਆ ਕੇ ਤੁਸੀਂ ਮਿਲੋਗੇ ਘਰੇ ਅਸਲ ਵਿੱਚ ਉਦੋਂ ਪਤਾ ਲੱਗੂ ਵੀ ਬਾਈ ਚੀਜ਼ ਕੀ ਹੈ। ਮੈਂ ਕਹਿਣਾ ਨਹੀਂ ਚਾਹੁੰਦਾ, ਇੱਕ ਤਾਂ ਬਿਮਾਰੀਆਂ ਦਾ ਖਾਧਾ।
ਨਾ ਬਲੌਗ ਆ ਜਿਹੜੇ ਮਾੜਾ ਜਿਹਾ ਸ਼ੇਅਰ ਕਰ ਦਿਆ ਕਰੋ, ਕੁਛ ਇਨਕਮ ਇੱਧਰੋਂ ਹੋ ਜੂਗੀ, ਆਪਾਂ ਨੂੰ ਆਪਾਂ ਨੂੰ ਸਹਾਰਾ ਲੱਗ ਜੂਗਾ। ਬਾਕੀ ਕੋਈ ਗੱਲ ਨਹੀਂ ਬਈ, ਚੰਗੇ ਕੰਮਾਂ ਵਾਸਤੇ ਅੱਗੇ ਵੀ ਹੁਣ ਵੀ ਕਰਦੇ ਰਹੇ ਹਾਂ, ਅੱਗੇ ਵੀ ਕਰਦੇ ਰਹਾਂਗੇ, ਕੋਈ ਚੱਕਰ ਨਹੀਂ। ਜੇ ਬਾਬੇ ਨੇ ਚੰਗਾ ਟਾਈਮ ਲਿਆਂਦਾ ਤੁਹਾਡੇ ਨਾਲ ਖੜੇ ਰਹਾਂਗੇ। ਧੰਨਵਾਦ। ਹਾਂ ਵੀ ਮੁੰਡਿਓ, ਕੀ ਹਾਲ ਚਾਲ ਆ ਬਈ? ਨਵੇਂ ਬਲੌਗ 'ਚ ਬਈ ਸਭ ਦਾ ਸਵਾਗਤ ਆ। ਤੇ ਤੁਹਾਨੂੰ ਪਤਾ ਹੀ ਆ ਨਾ ਬਈ, ਤੇ ਆਪਾਂ ਵੀਡੀਓ ਲਗਾਤਾਰ ਪਾਏ ਰਹੇ ਆ, ਤੁਹਾਨੂੰ ਸਾਰਾ ਕੁਝ ਪਤਾ ਹੀ ਲੱਗ ਰਿਹਾ ਅਪਡੇਟ। ਤੇ ਜਿਹੜੇ ਭਰਾ ਬਈ ਘਰੇ ਆ ਕੇ ਸੇਵਾ ਕਰਕੇ ਗਏ ਨੇ ਉਹਨਾਂ ਦਾ ਵੀ ਧੰਨਵਾਦ, ਜਿਹੜੇ ਭਰਾ ਸਾਥ ਦੇ ਰਹੇ ਨੇ ਸਭ ਦਾ ਧੰਨਵਾਦ। ਜਿਹੜੇ ਆਉਣਗੇ ਬਈ ਆਪਾਂ ਸਾਰਿਆਂ ਦੀਆਂ ਵੀਡੀਓ ਪਾਵਾਂਗੇ ਹਨਾ, ਤੁਹਾਨੂੰ ਪਤਾ ਲੱਗਦਾ ਰਹੂਗਾ ਵੀ ਕਿੰਨੀ ਕਿੰਨੀ ਸੇਵਾ ਆ ਰਹੀ ਆ। ਤੇ ਬਾਕੀ ਘਰ ਦੇ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ, ਮੀਂਹ ਦਾ ਵੀ ਮੌਸਮ ਜਾ ਰਿਹਾ। ਤੇ ਅਸੀਂ ਉੱਧਰਲੇ ਪਾਸੋਂ ਉਹਦਾ ਆਪਣਾ ਤੂੜੀ ਵਾਲੇ ਦਾ ਬਾਰ ਜਾਂ ਉੱਧਰ ਖੋਲ ਕੇ, ਉੱਧਰ ਕਿਸੇ ਦਾ ਘਰ ਸੀ ਉਹ ਵਾਧੂ ਪਿਆ ਸੀ, ਉਹਦੇ ਵਿੱਚ ਪਾਉਣ ਲੱਗੇ ਆਂਗੇ ਤੂੜੀ। ਤੇ ਫਿਰ ਹੌਲੀ ਹੌਲੀ ਜਦੋਂ ਆਪਣਾ ਸਿਸਟਮ ਜਾਂ ਹੋ ਗਿਆ ਸਾਰਾ, ਫਿਰ ਆਪਾਂ ਦੇੜਾਂਗੇ, ਹਜੇ ਨਹੀਂ ਦੇੜਨਾ। ਜਿਵੇਂ ਸਾਰੇ ਭਰਾ ਫੋਨ ਕਰਕੇ ਮੈਨੂੰ ਕਹਿ ਦਿੰਦੇ ਨੇ ਵੀ ਕੰਮ ਸਟਾਰਟ ਕਰ ਲੈ ਵੀਰ, ਫੇਰ ਕਰਾਂਗੇ ਸੇਵਾ ਹਨਾ। ਬਈ ਹੁਣ ਮੈਂ ਕੰਮ ਸਟਾਰਟ ਕਰ ਲਾਂ, ਆਵੇ ਨਾ ਸੇਵਾ, ਫਿਰ ਉਹ ਵਧੀਆ ਜਿਹਾ ਨਹੀਂ ਲੱਗਦਾ। ਜੇ ਆਪਣੇ ਕੋਲ ਥੋੜ੍ਹਾ ਬਹੁਤਾ ਸਿਸਟਮ ਬਣੂਗਾ ਹਨਾ, ਕੁਛ ਆਪਾਂ ਟਰੈਕਟਰ ਟਰੂਕਟਰ ਛੇੜਨ ਨੂੰ ਤਾਂ ਜੀਅ ਨਹੀਂ ਕਰਦਾ। ਟਰੈਕਟਰ ਵੀ ਉਰੇ ਖੜ੍ਹਿਆ ਅੰਦਰ, ਤੇ ਟਰੈਕਟਰ ਦੇ ਬਾਕੀ ਰੀ ਲੋਨ ਦੇ ਫਾਰਮ ਜੇ ਭਰੇ ਹੋਏ ਨੇ, ਜੇ ਲੋਨ ਹੋ ਗਿਆ ਕੁਛ ਕਿੱਧਰੋਂ ਹੋ ਜੂਗਾ। ਤੇ ਬਾਕੀ ਆਪਣੇ ਕੋਲ ਲਾਈਵ ਵਾਲਾ ਸਿਸਟਮ ਜਿਹਾ ਪਿਆ ਜਿਹੜਾ ਡਿਵਾਈਸ ਵਾਲਾ, ਆਹ ਦੇਖੋ ਆਹ ਖੜਿਆ ਟਰੈਕਟਰ। ਤੇ ਤੇ ਰੀ ਲੋਨ ਦੇ ਫਾਰਮ ਜੇ ਭਰੇ ਨੇ, ਆਪਾਂ ਲੋਨ ਲੋਨ ਕਰਾ ਲਾਂਗੇ ਕੁਛ। ਤੇ ਕੁਛ ਉਹ ਲਾਈਵ ਵਾਲਾ ਸਿਸਟਮ ਆਪਣਾ ਜਿਹੜਾ ਵਿਕ ਗਿਆ ਜੇ, ਕੁਛ ਉੱਧਰੋਂ ਸਾਰਾ ਲੱਗ ਜੂਗਾ। ਚਲੋ ਫੇਰ ਆਪਾਂ ਜਗ੍ਹਾ ਪਾਉਂਦੇ ਹੋ ਜਾਂਗੇ। ਤੇ ਹੁਣ ਮੈਂ ਉੱਧਰ ਦਿਖਾਉਣਾ ਤੁਹਾਨੂੰ, ਉੱਧਰ ਮੁੰਡੇ ਮਾਂਡੇ ਬੁਲਾ ਕੇ ਲਿਆਇਆ ਸੀ ਮੈਂ, ਲੱਗ ਰਹੇ ਨੇ ਵਿਚਾਰੇ ਉੱਧਰ ਤੂੜੀ ਤਾੜੀ ਕੱਢਣ। ਮੈਂ ਤੂੜੀ ਦਾ ਕੰਮ ਕਰ ਨਹੀਂ ਸਕਦਾ, ਤੁਹਾਨੂੰ ਪਤਾ ਕਰਦੇ ਦਾ, ਤਾਂ ਕਰਕੇ ਮੈਂ ਇੱਧਰ ਸੀ ਜਾਂਦਾ ਹੁਣ ਉੱਧਰ। ਬਾਕੀ ਜੱਸੀ ਬਾਈ ਦਾ ਫੋਨ ਆਇਆ ਹੋਇਆ, ਜੱਸੀ ਸਮਾਣੇ ਵਾਲੇ ਦਾ, ਜੇ ਉਹ ਆ ਗਿਆ ਉਹ ਵੀ ਆਪਾਂ ਵੀਡੀਓ 'ਚ ਐਡ ਕਰਾਂਗੇ। ਵੀਡੀਓ ਜਿਹੜੀ ਪੂਰੀ ਦੇਖਿਓ। ਦੋ ਕੁ ਹਜ਼ਾਰ ਇੱਟ ਊਂ ਸੇਵਾ 'ਚ ਆ ਗਈ ਸੀ, ਬਾਕੀ ਥੋੜ੍ਹੀ ਬਹੁਤੀ ਆਪਣੇ ਕੋਲ ਜਿੰਨੀ ਕੁ ਸੇਵਾ ਆਈ ਸੀ ਉਹ ਆਪਾਂ ਹੋੜ ਗਿਆ ਇੱਟ, ਦਸ ਕੁ ਹਜ਼ਾਰ ਇੱਟ ਆਪਾਂ ਮੰਗਾ ਲਈ। ਬਾਕੀ ਹੌਲੀ ਹੌਲੀ ਜਿਵੇਂ ਸਿਸਟਮ ਹੋਈ ਜਾਊਗਾ ਆਪਣੇ ਕੋਲ, ਉਵੇਂ ਆਪਾਂ ਹੌਲੀ ਹੌਲੀ ਸਮਾਨ ਇਕੱਠਾ ਕਰਾਂਗੇ। ਪਹਿਲਾਂ ਸਮਾਨ ਇਕੱਠਾ ਕਰਕੇ ਫਿਰ ਆਪਾਂ ਕੰਮ ਤੋਰਾਂਗੇ, ਜਿੰਨਾ ਕੁ ਆਪਣੇ ਕੋਲ ਮਟੀਰੀਅਲ ਹੋਊਗਾ। ਇੱਧਰ ਲੱਗ ਰਹੇ ਨੇ ਸਾਰੇ, ਇਹ ਕਿਸੇ ਦਾ ਗਾ। ਐਡੇ ਚੋਬਰ ਲੱਗੇ ਹੋਏ ਨੇ, ਜਵਾਕ ਹੀ ਲਾ ਰਖੇ ਨੇ ਸਾਰੇ। ਆ ਦੇਖ ਇਹ ਕੀ ਕਰ ਰੱਖਿਆ।
ਹੌਲੀ ਹੌਲੀ ਲੱਗ ਰਿਹਾ ਕੱਢਣ, ਹੌਲੀ ਹੌਲੀ ਇਤਨੇ ਸਿਸਟਮ ਜਿਹਾ ਖਾਲੀ ਕਰਨਾ ਪੈਣਾ। ਇੱਥੇ ਤੱਕ ਆਪਣੀ ਜਗ੍ਹਾ, ਇੱਥੇ ਤੱਕ ਉਹ ਫਿਰ ਸਾਰੀ ਦੇੜਨੀ ਪੈਣੀ ਇੱਧਰਲੀ ਕੰਧ। ਲੈ ਵੀ ਮਿੱਤਰੋ, ਆਪਣੇ ਕੋਲ ਆ ਗਿਆ ਬਾਈ ਜੱਸੀ ਸਮਾਣੇ ਵਾਲਾ, ਫਾਈਬਰ ਛਾਤਰੀਆਂ ਵਾਲਾ। ਆਪਣੇ ਟਰੈਕਟਰ ਦਾ ਕੰਮ ਵੀ ਇੱਥੇ ਹੁੰਦਾ ਸੀ ਬਾਈ ਕੋਲੋਂ, ਤੇ ਬਾਈ ਦਾ ਕੰਮ ਵਧੀਆ ਚੱਲਦਾ ਵੈਸੇ ਤਾਂ। ਟਰੈਕਟਰ, ਛਾਤਰੀਆਂ, ਬੰਪਰ, ਹੁੱਕਾਂ ਤੇ ਆਪਣਾ ਭਰਾ ਵਾਲਾ ਪਿਆਰਾ। ਬਾਈ ਵੀ ਸੇਵਾ ਲੈ ਕੇ ਪਹੁੰਚਿਆ ਸੀ। ਬਾਈ ਨੇ ਆਪਾਂ ਨੂੰ ਗਿਆਰਾਂ ਹਜ਼ਾਰ ਰੁਪਏ ਦੀ ਸੇਵਾ ਜਿਹੜੀ ਦੇ ਕੇ ਗਿਆ। ਬਾਕੀ ਕਹਿੰਦਾ ਬਾਈ ਤੇਰੇ ਨਾਲ ਖੜ੍ਹੇ ਆ, ਤੇ ਧੰਨਵਾਦ ਵੀਰੇ।
ਕੋਈ ਨੀ ਵੀਰੇ, ਤੇਰੇ ਨਾਲ ਖੜੇ ਆ ਬਾਈ। ਸਭ ਨੂੰ ਸਤਿ ਸ੍ਰੀ ਅਕਾਲ ਤੇ ਬੇਨਤੀ ਹੈ ਵੀਰ ਜੀ ਸਾਰਿਆਂ ਨੂੰ ਕਿ ਭਰਾ ਦਾ ਵੱਧ ਤੋਂ ਵੱਧ ਸਾਥ ਦਿਓ। ਇਹ ਖੜਨ ਵਾਲਿਆਂ ਦੇ ਵਿੱਚ ਹੈ। ਮੈਂ ਦੋ ਹਜ਼ਾਰ ਸਤਾਰਾਂ ਤੋਂ ਜੁੜਿਆ ਹੋਇਆ ਇਹਨਾਂ ਨਾਲ। ਇਹਨਾਂ ਦੇ ਚੈਨਲ ਤੇ ਹੀ ਆਪਣੇ ਕੰਮਕਾਰ ਦੀਆਂ ਵੀਡੀਓ ਪੈਂਦੀਆਂ ਰਹੀਆਂ ਨੇਗੀਆਂ ਤੇ ਕੰਮਕਾਰ ਵੀ ਬੁਲੰਦੀਆਂ ਨੂੰ ਛੂਹਿਆ ਬਾਈ ਦੇ ਕਾਰਨ, ਠੀਕ ਹੈ। ਤੇ ਸਭ ਨੂੰ ਬੇਨਤੀ ਇਹੀ ਆ ਕਿ ਇਹਨੂੰ ਸਟੰਟਮੈਨ ਨਾ ਇਕੱਲਾ ਸਮਝਿਆ ਜਾਵੇ, ਸੇਵਾਦਾਰ ਮੈਨ ਵੀ ਸਮਝਿਆ ਜਾਵੇ। ਆਪਣਾ ਜਦੋਂ ਹੜ੍ਹ ਪੀੜਤਾਂ ਦੇ ਚੱਲਿਆ ਹੈ, ਤੁਸੀਂ ਦੇਖੀ ਹੈ ਕਿਵੇਂ ਬਾਈ ਨੇ ਸੇਵਾ ਕਰੀ ਹੈ, ਕਿਵੇਂ ਮਕਾਨ ਪਵਾਏ ਨੇਗੇ, ਠੀਕ ਹੈ। ਜਿੰਨੇ ਜੋਗੇ ਹੋ, ਜ਼ਿਆਦਾ ਨਹੀਂ, ਜਿੰਨੇ ਜੋਗੇ ਉਹਨਾਂ ਕੁ ਬਾਈ ਦੇ ਨਾਲ ਖੜੋ। ਤੇ ਬਾਈ ਨਾਲ ਵੀ ਵਾਅਦਾ ਵੀ ਜਦੋਂ ਵੀ ਲੈਂਟਰ ਪਊਗਾ ਉਦੋਂ ਵੀ ਅਸੀਂ ਪਹੁੰਚਾਂਗੇ, ਸੇਵਾ ਵੀ ਕਰਾਂਗੇ ਤੇ ਜਲੇਬੀਆਂ ਵੀ ਖਾਵਾਂਗੇ ਬਾਈ, ਠੀਕ ਹੈ।
ਹਾਂ ਹਾਂ ਵੀਰੇ,
ਤੇਰੇ ਨਾਲ ਖੜੇ ਆ, ਜਦ ਮਰਜ਼ੀ ਆਵਾਜ਼ ਮਾਰ ਲਈ। ਧੰਨਵਾਦ ਵੀਰੇ।
ਧੰਨਵਾਦ ਵੀਰੇ, ਤੁਸੀਂ ਘਰੇ ਆਏ ਯਾਰ, ਉਰੇ ਆ ਕੇ ਬਾਈ ਸੇਵਾ ਕਰਕੇ ਗਏ, ਤੇ ਬਹੁਤ ਬਹੁਤ ਧੰਨਵਾਦ ਬਾਈ। ਹੌਸਲਾ ਜਿਹਾ ਵੱਧ ਜਾਂਦਾ ਜਦੋਂ ਐਵੇਂ ਹਨਾ ਆਪਣੇ ਨਾਲ ਖੜੇ, ਜਿਨ੍ਹਾਂ ਨਾਲ ਵਰਤਦੇ ਆਪਾਂ, ਉਹ ਬੰਦੇ ਪਹੁੰਚਦੇ ਨੇ ਉਦੋਂ ਹੌਸਲਾ ਵੱਧਦਾ। ਨਹੀਂ ਤਾਂ ਐਂ ਲੱਗਦਾ ਹੁੰਦਾ ਜਿਹੜੇ ਬੰਦੇ ਵੀ ਆਪਣੇ ਨਾਲ ਵਰਤਦੇ ਤੀ ਯਾਰ ਫੋਨ ਵੀ ਨਹੀਂ ਕਰਦੇ, ਜਦੋਂ ਉਹ ਬੰਦੇ ਉਰੇ ਪਹੁੰਚਦੇ ਨੇ ਫਿਰ ਮਾਣ ਜਿਹਾ ਹੁੰਦਾ ਵੀ ਚਲੋ ਕੋਈ ਨਹੀਂ, ਕੋਈ ਬੰਦਾ ਤਾਂ ਨਾਲ ਖੜਿਆ। ਬਾਕੀ ਧੰਨਵਾਦ ਬਈ ਹਨਾ। ਬਲੌਗ ਆ ਜਿਹੜੇ ਮਾੜਾ ਜਿਹਾ ਸ਼ੇਅਰ ਕਰ ਦਿਆ ਕਰੋ, ਕੁਛ ਇਨਕਮ ਇੱਧਰੋਂ ਹੋ ਜੂਗੀ ਆਪਾਂ ਨੂੰ, ਆਪਾਂ ਨੂੰ ਸਹਾਰਾ ਲੱਗ ਜੂਗਾ। ਬਾਕੀ ਕੋਈ ਗੱਲ ਨਹੀਂ ਬਈ, ਚੰਗੇ ਕੰਮਾਂ ਵਾਸਤੇ ਅੱਗੇ ਵੀ ਹੁਣ ਵੀ ਕਰਦੇ ਰਹੇ ਹਾਂ, ਅੱਗੇ ਵੀ ਕਰਦੇ ਰਹਾਂਗੇ, ਕੋਈ ਚੱਕਰ ਨਹੀਂ। ਜੇ ਬਾਬੇ ਨੇ ਚੰਗਾ ਟਾਈਮ ਲਿਆਂਦਾ ਤੁਹਾਡੇ ਨਾਲ ਖੜੇ ਰਹਾਂਗੇ। ਧੰਨਵਾਦ। ਲੈ ਵੀ ਮਿੱਤਰੋ, ਬਾਈ ਜੱਸੀ ਨੂੰ ਦਿਖਾ ਦਈਏ ਹੁਣ ਆਪਣੀ ਮਸਟੈਂਗ, ਤੇ ਅੰਦਰ ਖੜੀ ਹੈ ਕਾਫੀ ਟਾਈਮ ਦੀ। ਤੇ ਆਹ ਛਾਤਰੀ ਛੁਤਰੀ ਬਾਈ ਦੀ ਲੱਗੀਆਂ ਹੋਈਆਂ ਨੇ, ਉਹ ਵੱਡੇ ਵੱਡੇ ਜੂਹੇ ਐਸੇ ਨਹੀਂ ਤਿਆਰ ਕਰੇ ਹੋਏ ਨੇ। ਉਹ ਉਦੋਂ ਚੰਗਾ ਟਾਈਮ ਸੀ ਹੈਗਾ ਬਾਈ,
ਅੱਛਾ, ਇਹ ਕਮਰਾ ਇਹਦੇ ਵਾਸਤੇ ਬਣਾਇਆ ਹੋਇਆ ਹੈ।
ਇਹਦੇ ਵਾਸਤੇ ਹੀ ਬਣਾਇਆ ਸੀ ਇਹ।
Very good.
ਹੂੰ
ਇਹ ਟਰੈਕਟਰ ਆ ਬਾਈ ਜਿਹਨੇ ਨਾਂ ਖੱਟਿਆ ਹੋਇਆ, ਸਾਰੇ ਜਾਣਦੇ ਤੁਸੀਂ ਮਸਟੈਂਗ ਦੇ ਨਾਮ ਤੇ, ਠੀਕ ਹੈ।
ਹਾਂ
ਇੱਕ ਬਾਈ ਨੇ ਬ੍ਰਾਂਡ ਬਣਾਤਾ, ਮਨ ਕਰੇ ਆਉਣ ਵਾਲੇ ਸਮੇਂ 'ਚ ਮਸਟੈਂਗ ਨੇ ਨਾਮ ਨਾ ਰੱਖ ਦੇਣਾ ਹਾਲੈਂਡ ਵਾਲੇ। ਇੰਨੇ ਉਹ ਆ ਬਾਈ ਆਪਣੇ ਤੋਂ ਛੱਤਰੀਆਂ ਲਵਾਈਆਂ ਹੋਈਆਂ ਨੇ ਬਾਈ ਦੀਆਂ, ਤੇ ਡਾਊਨ ਸੀਲਿੰਗ ਵਾਲੀ ਵੀ ਲੱਗੀ ਤੁਸੀਂ ਦੇਖਦੇ ਹੋ ਵੀਡੀਓ ਦੇ ਵਿੱਚ।
ਹਾਂ, ਉਧਰ ਸਾਂਭ ਰੱਖੀ ਆ ਉਹ।
ਤੇ ਇਹ ਜਦੋਂ ਬਾਈ ਸਟੰਟ ਕਰਦਾ ਉਦੋਂ ਲਾਉਂਦਾ ਗਾ, ਠੀਕ ਹੈ। ਡੈਕ ਵੀ ਤੁਸੀਂ ਦੇਖੀ ਹੋਇਆ, ਬਹੁਤ ਵੱਡੇ ਵੱਡੇ ਨੇਗੇ। ਕੰਮ ਜਿਹੜਾ ਉਹ ਬਾਈ ਦਾ ਸਾਰਾ ਆਪਣੇ ਤੋਂ ਹੁੰਦਾ ਹੈਗਾ, ਠੀਕ ਹੈ।
ਹਾਂ
ਵਿਚਲੀ ਗੱਲ ਇਹ ਆ ਵੀ ਜਦੋਂ ਵੀ ਬਾਈ ਨੇ ਕੰਮ ਕਰਾਇਆ, ਸਾਡੀ ਐਡ ਤੇ ਮਸ਼ਹੂਰੀ ਫ੍ਰੀ ਪਾਈ ਹੈਗੀ ਬਿਲਕੁਲ, ਸਾਤੋਂ ਕੋਈ ਪੈਸਾ ਨਹੀਂ ਲਿਆ। ਤੇ ਜਿਹੜਾ ਸਮਾਨ ਲੱਗਿਆ ਉਹਦਾ ਹੱਕ ਨਹੀਂ ਰੱਖਿਆ ਹੈਗਾ। ਸਾਨੂੰ ਸਾਰੇ ਹੀ ਹੱਕ ਦਿੰਦਾ ਰਿਹਾ ਵੀ ਬਾਈ ਜਿੰਨਾ ਖਰਚਾ ਆਇਆ ਤਾਂ ਉਹਨਾਂ ਤਾਂ ਮੈਂ ਦੇਣੀ ਦੇਣਾਗਾ ਤੁਹਾਨੂੰ, ਸਾਨੂੰ ਵੱਧ ਚੜ ਕੇ ਦੇ ਦਿੰਦਾ ਰਿਹਾ।
ਬਾਈ ਦੇ ਲੋਗੋ ਲੱਗੇ।
ਠੀਕ ਹੈ, ਹੁਣ ਬਾਈ ਦੇ ਟਾਈਮ ਹੈ ਤੇ ਅਸੀਂ ਨਾਲ ਆ ਕੇ ਖੜ ਗਏ ਬਾਈ ਦੇ ਜਿੰਨੇ ਕੁ ਜੋਗੇ ਆ, ਤੁਸੀਂ ਵੀ ਨਾਲ ਖੜੋ। ਬੇਨਤੀ ਇਹੀ ਹੈ ਤੁਹਾਨੂੰ, ਦੁਬਾਰਾ ਫੇਰ ਕਹਿੰਦਾ, ਜਦੋਂ ਆਪਣਾ ਪਾਣੀ ਆਇਆ ਗਾ ਆਪਣੇ ਇੱਧਰ ਏਰੀਏ ਦੇ ਵਿੱਚ, ਬਾਈ ਨੇ ਸੇਵਾ ਬਹੁਤ ਵੱਡੀ ਕਰਤੀ। ਤੇ ਉਦੋਂ ਆਪਾਂ ਬਾਈ ਦੀ ਵੀਡੀਓ ਦੇਖਦੇ ਸੀਗੇ, ਆਪਾਂ ਕਮੈਂਟ ਕਰਦੇ ਸੀਗੇ ਗੁੱਡ ਗੁੱਡ, ਬਹੁਤ ਵਧੀਆ ਵੀਰੇ। ਠੀਕ ਹੈ, ਅੱਜ ਤੁਸੀਂ ਕਮੈਂਟ ਥੋੜੇ ਗਲਤ ਕਰ ਰਹੇ ਹੋ। ਮੈਂ ਦੇਖਿਆ ਵੀ ਬਾਈ ਸਟੰਟ ਮੈਨ ਆ, ਫਿਰਦਾ ਤੁਰਦਾ, ਠੀਕ ਹੈ ਨਾ, ਵੀ ਆਪਣਾ ਕਮਾ ਕੇ ਵੀ ਖਾ ਸਕਦਾ, ਪਰ ਜਦੋਂ ਬਾਈ ਨੂੰ ਆ ਕੇ ਤੁਸੀਂ ਮਿਲੋਗੇ ਘਰੇ, ਅਸਲ ਵਿੱਚ ਉਦੋਂ ਪਤਾ ਲੱਗੂ ਵੀ ਬਾਈ ਚੀਜ਼ ਕੀ ਹੈ। ਮੈਂ ਕਹਿਣਾ ਨਹੀਂ ਚਾਹੁੰਦਾ, ਇੱਕ ਤਾਂ ਬਿਮਾਰੀਆਂ ਦਾ ਖਾਧਾ, ਠੀਕ ਹੈ, ਇੱਕ ਜਿਹੜੀ ਪੂੰਜੀ ਸੀਗੀ ਬਾਈ ਦੇ ਲਵੇ, ਮੇਰੇ ਲਵੇ ਹਰ ਟਾਈਮ ਜਦੋਂ ਵੀ ਉਧਰ ਜਾਣਾ ਪਟਿਆਲੇ ਚੰਡੀਗੜ੍ਹ, ਬਾਈ ਨੇ ਰੁੱਕ ਕੇ ਜਾਣਾ, ਚਾਹ ਪੀ ਕੇ ਜਾਣੀ ਹੈਗੀ ਤੇ ਰੁੱਕ ਕੇ ਜਾਣਾਗਾ। ਬਾਈ ਨੇ ਜਿੰਨੀ ਵੀ ਪੂੰਜੀ ਆ ਆਪਣੀ ਤੇ ਹੜ੍ਹ ਪੀੜਤਾਂ ਤੇ ਲਾਤੀ, ਠੀਕ ਆ, ਪੰਜ ਸੱਤ ਲੱਖ। ਤੇ ਮੈਂ ਬਾਈ ਨੂੰ ਕਿਹਾ, ਮੈਂ ਤੂੰ ਆਪਣਾ ਮਕਾਨ ਬਣਾ ਲਾ ਹੁਣ। ਨਹੀਂ ਕਹਿੰਦਾ ਕੋਈ ਗੱਲ ਨਹੀਂ ਬਾਈ, ਬਣ ਜੂਗਾ, ਤੁਸੀਂ ਮੇਰੇ ਨਾਲ ਹੋ ਤੇ ਪਹਿਲਾਂ ਆਪਾਂ ਆਹ ਕੰਮ ਕਰ ਲਈਏ। ਠੀਕ ਹੈ, ਚਲੋ ਸਟੈਂਟ ਨੇ ਤੁਹਾਨੂੰ ਸਾਰਿਆਂ ਨੂੰ ਪਤਾ ਆਪਣਾ ਬੰਦ ਕਰਤੇ ਸਰਕਾਰ ਨੇ, ਉਹਦੇ ਨਾਲ ਬਾਈ ਦਾ ਜਿਹੜਾ ਕਾਰੋਬਾਰ ਲਾ ਲਓ ਉਹ ਖੜ ਗਿਆ। ਬਾਕੀ ਜਿਹੜਾ ਇਹ ਕਮਾਈ ਕਰਦਾ ਸੀਗਾ ਉਹ ਆਪਣਾ ਰੀਪਰ ਵਗੈਰਾ ਜਾਂ ਇਦਾਂ ਦਾ ਸੀਜ਼ਨ ਲਾ ਕੇ ਲੱਖ ਦੋ ਲੱਖ ਰੁਪਈਆ ਕਮਾ ਲੈਂਦਾ ਸੀਗਾ। ਬਾਕੀ ਇਹ ਮਸ਼ਹੂਰੀਆਂ ਲਾ ਲਓ, ਸਟੈਂਟ ਲਾ ਲਓ, ਇਦਾਂ ਦਾ ਬਹੁਤ ਵਧੀਆ ਕੰਮ ਸੀਗਾ। ਇਸ ਕਰਕੇ ਬਾਈ ਨੇ ਸੇਵਾ ਵੀ ਬਹੁਤ ਵੱਡੀ ਕਰਤੀ ਸੀ ਹੜ੍ਹ ਪੀੜਤਾਂ ਦੀ। ਤੇ ਹੁਣ ਬੇਨਤੀ ਇਹੀ ਹੈ ਕਿ ਬਾਈ ਤੇ ਅੱਜ ਟਾਈਮ ਹੈ, ਵਕਤ ਹੈ, ਇਹਦੇ ਬਾਈ ਦੇ ਨਾਲ ਵੱਧ ਤੋਂ ਵੱਧ ਖੜੋ। ਧੰਨਵਾਦ ਵੀਰੇ।
ਧੰਨਵਾਦ ਵੀਰ ਤੁਹਾਡਾ ਵੀ। ਤੇ ਬਾਈ ਸੇਵਾ ਵੀ ਕਰਕੇ ਗਿਆ, ਗਿਆਰਾਂ ਹਜ਼ਾਰ ਰੁਪਈਆ ਆਪਾਂ ਨੂੰ ਹੁਣ ਦੇ ਕੇ ਗਿਆ, ਤੇ ਬਾਕੀ ਬਾਈ ਕਹਿੰਦਾ ਜਿੱਦੇ ਲੈਂਟਰ ਪਾਉਂਗੇ ਉਹਦੇ ਵੀ ਆਵਾਂਗੇ। ਤੇ ਬਾਕੀ ਧੰਨਵਾਦ ਵੀਰ, ਹਨਾ।
ਜ਼ਰੂਰ ਆਵਾਂਗੇ ਬਾਈ, ਜਲੇਬੀਆਂ ਵੀ ਖਾਵਾਂਗੇ ਬਾਈ।
ਹਾਂ ਵੀਰ, ਜ਼ਰੂਰ ਖਵਾਵਾਂਗੇ ਹੁਣ ਤਾਂ। ਲੈ ਵੀ ਮਾਤਾ ਵੀ ਆ ਗਈ।
ਹੋਰ ਕਿੱਥੋਂ ਆਏ ਹੋ? ਅੱਛਾ, ਕੰਮ ਤੋਂ ਆਏ ਹੋ।
ਮਿੱਤਰੋ, ਬਾਈ ਜੱਸੀ ਦਾ ਵਗ ਗਿਆ ਤੇ ਉਧਰੋਂ ਵੀ ਆਪਣਾ ਉਹ ਹੋ ਗਿਆ, ਤੂੜੀ ਵਾਲਾ ਹੋਏ ਗਿਆ ਕੰਪਲੀਟ, ਤੂੜੀ ਕੱਢਤੀ। ਤੇ ਹਜੇ ਆਹ ਜਿਹੜਾ ਸਮਾਨ ਸਮੂਨ ਜਿਹਾ ਪਿਆ ਇਹ ਵੀ ਉਧਰ ਹੀ ਰੱਖ ਦਾਂਗੇ ਆਪਾਂ, ਥੋੜੀ ਹੋ ਰਹਿ ਗਈ। ਕਰਤਾ ਵਿਹਲਾ।